ਪਹਿਲੇ ਦਿਨ ਆਇਆ।
ਪਹਿਲੇ ਦਿਨ ਆਇਆ।
ਉਹ ਵੀ ਮੈਂ ਅੰਕਲ ਨੂੰ ਇੱਥੇ ਆ ਕੇ ਫੋਨ ਫੜਾਤਾ, ਮੈਂ ਦੂਜਾ ਕੀ ਦੇ ਕੋਲ ਖੋ ਗਏ।
ਅੱਛਾ, ਭੱਜ ਗਿਆ ਫਿਰ?
ਛਿੱਤਰਾਂ ਦਾ ਡਰਦਾ ਅੰਕਲ ਜੀ, ਛਿੱਤਰਾਂ ਦਾ ਡਰਦਾ ਅੰਕਲ ਜੀ।
ਹੈਂ?
ਛਿੱਤਰਾਂ ਦਾ ਡਰਦਾ।
ਇਦਾਂ ਹੀ ਕਹਿੰਦੇ ਹੁੰਦੇ ਆ, ਇਦਾਂ ਹੀ ਕਹਿੰਦੇ ਹੁੰਦੇ ਆ, ਇਦਾਂ ਹੀ ਕਹਿੰਦੇ ਹੁੰਦੇ ਆ।
ਫੜਿਆ ਗਿਆ, ਫੜਿਆ ਗਿਆ, ਫੜਿਆ ਗਿਆ। ਪਹਿਲੇ ਦਿਨ ਵਾਰਦਾਤ ਤੇ ਨਿਕਲਿਆ ਸ਼ਖਸ ਫੜਿਆ ਗਿਆ। ਇਹ ਤਸਵੀਰਾਂ ਨੇ ਅਜਨਾਲਾ ਦੀਆਂ, ਜਿੱਥੇ ਇਸ ਸ਼ਖਸ ਨੂੰ ਲੋਕਾਂ ਨੇ ਕੜੀ ਮੁਸ਼ੱਕਤ ਤੋਂ ਬਾਅਦ ਫੜਿਆ। ਦੱਸਿਆ ਜਾ ਰਿਹਾ ਹੈ ਕਿ ਇਸ ਨੇ ਲੋਕਾਂ ਨੂੰ ਆਪਣੇ ਮਗਰ ਇੱਕ ਕਿਲੋਮੀਟਰ ਤੱਕ ਭਜਾਇਆ, ਪਰ ਆਖਰਕਾਰ ਕਾਬੂ ਆ ਗਿਆ। ਤੇ ਜਦੋਂ ਕਾਬੂ ਆਇਆ ਤੇ ਲੋਕਾਂ ਨੇ ਪੁੱਛਿਆ ਕਿ ਭਾਈ, ਤੂੰ ਮੋਬਾਈਲ ਫੋਨ ਕਿਉਂ ਖੋਇਆ ਸੀ? ਕਹਿੰਦਾ, ਮੈਂ ਤਾਂ ਪਹਿਲੀ ਵਾਰੀ ਆਇਆ ਸੀ ਤੇ ਮੈਂ ਵੀ ਫੋਨ ਵਾਪਸ ਕਰਤਾ ਸੀ। ਤੇ ਨਾਲ ਹੀ ਕਿਸੇ ਨੇ ਸਵਾਲ ਪੁੱਛਿਆ, ਤੇ ਭੱਜਿਆ ਕਿਉਂ ਸੀ? ਤੇ ਜਨਾਬ ਕਹਿੰਦੇ, ਛਿੱਤਰਾਂ ਦੇ ਡਰ ਤੋਂ, ਛਿੱਤਰਾਂ ਦੇ ਡਰ ਤੋਂ, ਛਿੱਤਰਾਂ ਦੇ ਡਰ ਤੋਂ। ਬਸ ਇਸ ਦੇ ਇਹ ਸ਼ਬਦ ਸੁਣਦੇ ਸਾਰ ਹੀ ਮੌਕੇ ਦੇ ਉੱਤੇ ਹਾਸਾ ਪੈ ਗਿਆ, ਕਿਉਂਕਿ ਲੋਕ ਵੀ ਉਸ ਦੀ ਗੱਲ ਨੂੰ ਸੁਣ ਕੇ ਹੱਸਣ ਲੱਗ ਪਏ। ਫਿਲਹਾਲ ਇਸ ਨੂੰ ਪੁਲਿਸ ਦੇ ਹਵਾਲੇ ਕਰ ਦਿੱਤਾ ਗਿਆ ਹੈ। ਆਓ ਤੁਹਾਨੂੰ ਦਿਖਾਉਂਦੇ ਹਾਂ ਆਖਰਕਾਰ ਕਿਵੇਂ ਹੋਈ ਸੀ ਇਹ ਵਾਰਦਾਤ। DAINIKMAIL PUNJABI TV ਦੇ ਲਈ ਅਜਨਾਲਾ ਤੋਂ ਅਮਨ ਤਾਗੜ ਦੀ ਰਿਪੋਰਟ।
ਹਾਂਜੀ ਸਰ, ਕੀ ਨਾਂ ਤੇ ਕੀ ਗੱਲਬਾਤ ਹੋਈ ਸਰ?
ਮੇਰਾ ਨਾਮ ਸ਼ੇਰ ਅਮੀਰ ਸਿੰਘ ਹੈ ਜੀ, ਫਤਿਹਵਾਲ ਪਿੰਡ ਹੈ ਮੇਰਾ। ਮੈਂ ਬਾਜ਼ਾਰ ਦੇ ਵਿੱਚ ਮੈਡੀਕਲ ਸਟੋਰ ਤੋਂ ਮੈਡੀਸਨ ਲੈ ਰਿਹਾ ਸੀ। ਇਹ ਹੁਣ ਮੈਡੀਸਨ ਲੈ ਕੇ ਥੱਲੇ ਉਤਰਿਆ, ਦੋ ਜਣੇ ਮੋਟਰਸਾਈਕਲ ਤੇ ਆਏ ਆ, ਇਹਨਾਂ ਮੇਰਾ ਮੋਬਾਈਲ ਖੋਹ ਲਿਆ। ਹੁਣ ਜਿਹਨੂੰ ਦੋ ਮੁੰਡੇ ਆ ਗਏ ਮੋਟਰਸਾਈਕਲ ਤੇ, ਅਸੀਂ ਮਗਰ ਇਹਨਾਂ ਦੇ ਮੋਟਰਸਾਈਕਲ ਆਇਆ ਤੇ ਕਾਲਜ ਵਾਲੀ ਰੋਡ ਤੇ ਸਰਾਵਾਂ ਲਾਗੇ ਆਣ ਕੇ ਅਸੀਂ ਇਹਨਾਂ ਨੂੰ ਫੜ ਲਿਆ। ਮੇਰਾ ਮੋ- ਮੋਬਾਈਲ ਸੁੱਟ ਕੇ ਤੇ ਮੋਟਰਸਾਈਕਲ ਵੀ ਆਪਣਾ ਸੁੱਟ ਕੇ ਭੱਜ ਗਏ। ਅੱਗੋਂ ਘਰਾਂ ਵਾਲਿਆਂ ਨੂੰ ਆਵਾਜ਼ ਦਿੱਤੀ, ਉਹਨਾਂ ਨੇ ਜਾ ਕੇ ਤੇ ਫਿਰ ਉਹ ਕਾਲਜ ਦੇ ਲਾਗੋਂ ਇੱਕ ਨੂੰ ਫੜ ਲਿਆ ਤੇ ਇੱਕ ਭੱਜ ਗਿਆ ਜੀ।
ਖੇਤਾਂ ਵਿੱਚੋਂ ਫੜਿਆ? ਕਿੰਨਾ ਮਗਰ ਭੱਜ ਕੇ ਫੜਿਆ?
ਖੇਤਾਂ 'ਚ। ਵਾਹਵਾ ਕੋਈ ਤਕ- ਤਕਰੀਬਨ ਗਿਣ ਲਓ ਵੀ ਕਿਲੋਮੀਟਰ ਦਾ ਹੀ।
ਤੇ ਮੋਬਾਈਲ ਮਿਲ ਗਿਆ?
ਮੋਬਾਈਲ ਮਿਲ ਗਿਆ।
ਦੂਜਾ?
ਤੇ ਇੱਕ ਮੋਟਰਸਾਈਕਲ ਹੈ ਜੀ, ਉਹ ਇਹਨਾਂ ਦਾ ਇਹ ਉਹ ਵੀ ਚੋਰੀ ਦਾ ਲੱਗਦਾ ਮੈਨੂੰ ਜੀ। ਉਹਦੇ ਮਗਰ ਇਹਨਾਂ ਨੇ ਨੰਬਰ ਪਲੇਟ ਤੇ ਟੇਪ ਲਾਈ ਸੀ ਕਾਲੇ ਰੰਗ ਦੀ।
ਕੀ ਮੰਗ ਕੀ ਕਰਦੇ ਜੀ?
ਮੰਗ ਕਰਦੇ ਇਹਨਾਂ ਦੀ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ ਤੇ ਇਹਨਾਂ ਨੂੰ ਨੱਥ ਪੈਣੀ ਚਾਹੀਦੀ ਹੈ ਜੀ। ਪ੍ਰਸ਼ਾਸਨ ਨੂੰ ਇਹ ਖਾਸ ਆ ਵੀ ਇਹ ਲੁੱਟਾਂ ਖੋਹਾਂ ਦਾ ਜਿਹੜਾ ਦੌਰ ਹੈ, ਇਹਨੂੰ ਹੁਣ ਤਾਂ ਨਾ ਲੇਡੀ ਸੁਰੱਖਿਅਤ ਹੈ ਨਾ ਕੋਈ ਬੰਦਾ ਹੀ।
ਹਾਂਜੀ ਸਰ, ਕੀ ਮਾਮਲਾ ਸਾਰਾ ਜੀ ਇਹ?
ਇਹ ਸ਼ੇਰ ਅਮੀਰ ਸਿੰਘ ਨਾਮ ਦਾ ਵਿਅਕਤੀ ਸੀ, ਉਹ ਮੈਡੀਕਲ ਸਟੋਰ ਤੋਂ ਦਵਾਈ ਲੈ ਕੇ ਨਿਕਲਿਆ। ਉੱਥੋਂ ਆਪਣਾ ਮੋਬਾਈਲ ਉਹ ਆਪਣੇ ਜੇਬੇ ਵਿੱਚ ਪਾ ਰਿਹਾ ਸੀ। ਉੱਥੋਂ ਦੋ ਨੌਜਵਾਨ ਮੋਟਰਸਾਈਕਲ ਤੇ ਆਏ ਨੇ। ਇੱਕ ਦਾ ਨਾਂ ਹੈਗਾ ਆ ਰਣਜੀਤ ਸਿੰਘ, ਦੂਜਾ ਉਹਦਾ ਨਾਂ ਹਰਮਨ ਸਿੰਘ ਆ। ਉਹਨਾਂ ਉਹਦੇ ਝਪਟ ਮਾਰੀ ਆ, ਉਹਦਾ ਫੋਨ ਖੋਹ ਕੇ ਭੱਜ ਪਏ। ਉੱਥੋਂ ਉਹਨਾਂ ਨੇ ਕੁਝ ਨੌਜਵਾਨ ਲਏ ਮੋਟਰਸਾਈਕਲ ਤੇ ਤੇ ਮਗਰ ਲੱਗੇ ਨੇ। ਇਹਨਾਂ ਸਰਾਂ ਲਾਗੇ ਆ ਕੇ ਇੱਕ ਨੂੰ ਕਾਬੂ ਕਰ ਲਿਆ, ਇੱਕ ਮੌਕੇ ਤੋਂ ਭੱਜ ਗਿਆ।
ਕੀ ਕਾਰਵਾਈ
ਤੇ ਇਹਨਾਂ ਤੇ ਹੁਣ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਅਗਲੀ ਅਮਲ ਵਿੱਚ ਲਿਆਂਦੀ ਜਾ ਰਹੀ।
ਮੈਂ ਅੰਕਲ ਜੀ ਫੋਨ ਛਡਾਉਣ ਵਾਸਤੇ ਆਇਆ ਉਹਦੇ ਨਾਲ, ਫੋਨ ਛਡਾਉਣ ਵਾਸਤੇ ਆਇਆ ਉਹਦੇ ਨਾਲ ਤੇ ਉਹਨੇ ਅੰਕਲ ਦਾ ਫੋਨ ਖੋਹ ਲਿਆ।
ਕਿਹੜਾ ਫੋਨ ਚਲਾਉਣਾ ਹੈ?
ਉਹਨੇ ਗਹਿਣੇ ਪਾਇਆ ਸੀ ਤੇ ਮੈਨੂੰ ਘਰੋਂ ਭਾਗ ਲਿਆ।
ਹਾਂਜੀ।
ਤੇ ਮੋਟਰਸਾਈਕਲ ਚੋਰੀ ਦਾ?
ਨਹੀਂ, ਮੋਟਰਸਾਈਕਲ ਨਹੀਂ ਹੈ ਚੋਰੀ ਦਾ।
ਇਹ ਵੀ ਚੋਰੀ ਦਾ ਹੋਣਾ।
ਕਿਹਦਾ?
ਇਹ ਪਤਾ ਨਹੀਂ ਉਹਨਾਂ ਦਾ ਇਹ ਮੋਟਰਸਾਈਕਲ, ਜਿਹੜੇ ਮੁੰਡੇ ਦਾ ਮੈਨੂੰ ਬਾਗ ਲਿਆ।
ਕਿਹਦਾ?
ਦੂਜਾ ਭੱਜ ਗਿਆ।
ਕੌਣ ਨਾਲ?
ਹਰਮਨ ਸਿੰਘ।
ਕਦੋਂ ਤੋਂ ਕੰਮ ਕਰਦੇ ਜੇ ਲੁੱਟਾਂ ਖੋਹਾਂ ਦਾ?
ਮੈਂ ਅੰਕਲ ਜੀ ਪਹਿਲੀ ਦਿਨ ਆਇਆ, ਪ- ਪਹਿਲੇ ਦਿਨ ਆਇਆ।
ਲੈ, ਪਹਿਲੇ ਦਿਨ ਆਇਆ।
ਅੱਛਾ।
ਉਹ ਵੀ ਮੈਂ ਅੰਕਲ ਨੂੰ ਇੱਥੇ ਆ ਕੇ ਫੋਨ ਫੜਾਤਾ, ਮੈਂ ਦੂਜਾ ਕੀ ਦੇ ਕੋਲ ਖੋ ਗਏ।
ਅੱਛਾ, ਭੱਜ ਗਿਆ ਫਿਰ?
ਛਿੱਤਰਾਂ ਦਾ ਡਰਦਾ ਅੰਕਲ ਜੀ, ਛਿੱਤਰਾਂ ਦਾ ਡਰਦਾ।
ਹੈਂ?
ਇਦਾਂ ਹੀ ਕਹਿੰਦੇ ਹੁੰਦੇ ਆ।